ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੌੜੀ ਧਾਮ ਸ਼ਹਿਰ ਸ੍ਰੀ ਗੁਰੂ ਤੇਗ ਬਹਾਦਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹਿਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਧੂਬਰੀ ਸਾਹਿਬ ਤੋਂ ਆਰੰਭ ਹੋਇਆ ਨਗਰ ਕੀਰਤਨ ਜੌਹਲਾਂ ਤੋਂ ਹੁੰਦਾ ਹੋਇਆ ਅਨੇਸ਼ਟੀ ਏਰੀਆ, ਪੰਜਾਬ ਦੀ ਧਰਤੀ ਜਲੰਧਰ ਸ਼ਹਿਰ, ਗੁਰਦੁਆਰਾ ਸੋਢਲ ਛਾਉਣੀ ਨਿਹੰਗ ਸਿੰਘਾਂ ਤੋਂ ਤਿੰਨ ਜਰਨੈਲਾਂ ਦੀ ਚਰਨ ਛੂਹ ਪ੍ਰਾਪਤ ਧਰਤੀ, ਸਿੰਘ ਸਾਹਿਬ ਜਥੇਦਾਰ ਬਾਬਾ ਬਘੇਲ ਸਿੰਘ, ਨਵਾਬ ਕਪੂਰ ਸਿੰਘ, ਜੱਸਾ ਸਿੰਘ ਆਹਲੂਵਾਲੀਆ। ਦਿੱਲੀ ਫਤਿਹ ਕੀਤੀ 1783 10 ਮਾਰਚ ਨੂੰ। ਹਰਿਮੰਦਰ ਸਾਹਿਬ ਦੀ ਦੀਵਾਲੀ ਦੇਖਣ ਤੋਂ ਬਾਅਦ ਜਲੰਧਰ ਸ਼ਹਿਰ ਦਾ ਵਿਗੜਿਆ ਗਵਰਨਰ ਅਦੀਨਾ ਬੇਗ ਨੂੰ ਸੋਧਾ ਲਾ ਕੇ ਗੁਰਦੁਆਰਾ ਸੋਢਲ ਛਾਉਣੀ ਨਿਹੰਗ ਸਿੰਘਾਂ ਵਿਖੇ ਮੁਖੀ ਮਿਸਲ ਸ਼ਹੀਦਾਂ ਸਿੰਘ ਸਾਹਿਬ ਜਿੰਦਾ ਸ਼ਹੀਦ ਬਾਬਾ ਨਿਹਾਲ ਸਿੰਘ ਜੀ, ਮੌਜੂਦਾ ਮੁਖੀ ਜੀ ਦੀ ਦੇਖ ਰੇਖ ਹੇਠਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਸੋਢਲ ਵੱਲੋਂ ਸਵਾਗਤ ਕੀਤਾ ਗਿਆ। ਉਦੂੰ ਬਾਅਦ ਚ ਹੁਣ ਗੁਰਦੁਆਰਾ ਪ੍ਰੀਤਨਗਰ ਤੋਂ ਹੁੰਦਾ ਹੋਇਆ ਟਾਂਡਾ ਫਾਟਕ ਨੂੰ ਰਵਾਨਗੀ ਹੋਇਆ ਹੈ। ਬਾਬਰ ਬਾਦਸ਼ਾਹ ਦੀ ਕਟੜੀ ਕੈਦ ਦੇ ਅੰਦਰ ਗੁਰੂ ਨਾਨਕ ਪੀਸੀਆਂ ਚੱਕੀਆਂ ਸਨ। ਮੀਰੀ ਪੀਰੀ ਦੇ ਮਾਲਕ ਪਾਤਸ਼ਾਹ ਨੇ ਜ਼ੁਲਮ ਰਾਜ ਦੀਆਂ ਅੜਾਈਆਂ ਫੱਕੀਆਂ ਸਨ। ਬਹਾਦਰ ਬਣ ਹਿੰਦ ਦੀ ਚਾਦਰ, ਗੁਰੂ ਤੇਗ ਬਹਾਦਰ ਬਣ ਹਿੰਦ ਦੀ ਚਾਦਰ, ਪੱਤਾਂ ਲੇਕਾਂ ਢੱਕੀਆਂ ਸਨ। ਜੋ ਚੌਹਾਂ ਹੀਲਿਆਂ ਤੋਂ ਗੱਲ ਲੰਘ ਗਈ, ਤੇਗਾਂ ਗੁਰੂ ਗੋਬਿੰਦ ਸਿੰਘ ਹੋਣਾਂ ਚੱਕੀਆਂ ਸਨ। ਜਾਨਾਂ ਦੇਸ਼ ਦੀ ਖਾਤਰ ਵਾਰੀਆਂ ਵਤਨ ਪੁਜਾਰੀਆਂ ਨੇ। ਸੀ ਵੀ ਐਵੇਂ ਨਹੀਂ ਆਜ਼ਾਦੀ ਦਾ ਫਲ ਮਿਲਿਆ, ਪਹਿਲੋਂ ਕੀਮਤਾਂ ਇਹਦੀਆਂ ਉਤਾਰੀਆਂ ਸਨ। ਸਾਡਾ ਮੂੰਹ ਮੁਹਾਂਦਰਾ ਵੱਖਰਾ ਏ, ਸਾਡਾ ਰੂਪ ਵੱਖਰਾ, ਸਾਡਾ ਰੰਗ ਵੱਖਰਾ, ਕਿਸੇ ਕੌਮ ਦੇ ਨਾਲ ਨਹੀਂ ਮੇਲ ਖਾਂਦਾ। ਤੁਰਿਆ ਆਉਂਦਾ ਏ ਸਾਡਾ ਪ੍ਰਸੰਗ ਵੱਖਰਾ, ਸਾਡੀ ਆਤਮਾ ਦੇ ਲੱਛਣ, ਸਾਡੇ ਜਿਸਮ ਦਾ ਹਰ ਇੱਕ ਅੰਗ ਵੱਖਰਾ, ਸਾਡੀ ਮੌਤ ਜਹਾਨ ਤੋਂ ਵੱਖਰੀ ਏ, ਸਾਡਾ ਜ਼ਿੰਦਗੀ ਜਿਊਣ ਦਾ ਢੰਗ ਵੱਖਰਾ। ਅਸੀਂ ਵਾਰਸ ਪੰਥ ਦੀ ਆਤਮਾ ਦੇ, ਪੂਜਾ ਕੀਤੀ ਏ ਜਿਹਦੀ ਨਿਹੰਗ ਸਿੰਘ ਬਣ ਕੇ, ਕਦੇ ਚਰਖੜੀਆਂ ਤੇ ਚੜ੍ਹ ਕੇ, ਕਦੇ ਸੂਲੀਆਂ ਤੇ ਚੜ੍ਹ ਕੇ, ਕਦੇ ਤੀਰ ਤੇ ਕਦੇ ਤੁਫੰਗ ਬਣ ਕੇ। ਸੁੰਦਰ ਸੁਹਾਗਣ ਏ ਮੌਤ ਖਾਲਸੇ ਦੀ, ਜਿਊਂਦੀ ਅੰਗ ਬਣ ਕੇ, ਮਰਦੀ ਸੰਗ ਬਣ ਕੇ। ਅਸੀਂ ਜੰਮੇ ਤਾਂ ਛਾਵਾਂ ਤੇ ਰੂਪ ਚੜ੍ਹਿਆ, ਸੜੀਏ ਫੇਰ ਨਾ ਕਿਵੇਂ ਪਤੰਗੜੇ ਬਣ ਕੇ। ਗੁਰੂ ਨਾਨਕ ਦੇ ਨੈਣਾਂ ਦਿਆ ਨੂਰ ਸਿੱਖਾ, ਸਦਾ ਲਈ ਏ ਦੁਨੀਆ ਆਬਾਦ ਤੇਰੀ। ਲੱਖਾਂ ਪਿੰਜਰੇ ਵਿੱਚ ਤੂੰ ਬੰਦ ਹੋਵੇਂ, ਫਿਰ ਵੀ ਰਹੂਗੀ ਰੂਹ ਆਜ਼ਾਦ ਤੇਰੀ। ਨਾ ਘਬਰਾਇਆ ਭੁਚਾਲ ਨੂੰ ਵੇਖ ਕੇ, ਹੋਣੀ ਕਦੇ ਨਹੀਂ ਸ਼ਾਨ ਬਰਬਾਦ ਤੇਰੀ। ਲਾਲੀ ਤੇਰੀ ਖੂਨ ਦੀ ਜੀਤ ਦੀ ਏ, ਫਿੱਕੀ ਕਿਸੇ ਤਰ੍ਹਾਂ ਨਹੀਂ ਪਵੇਗੀ ਆਬ ਤੇਰੀ। ਤਾਰਾ ਤੂੰ ਦਸ਼ਮੇਸ਼ ਦੀ ਅੱਖ ਦਾ ਏ, ਸੂਰਜ ਝੱਲ ਨਹੀਂ ਸਕਦਾ ਤਾਪ ਤੇਰੀ। ਤਾਰਾ ਤੂੰ ਦਸ਼ਮੇਸ਼ ਦੀ ਅੱਖ ਦਾ ਏ, ਸੂਰਜ ਝੱਲ ਨਹੀਂ ਸਕਦਾ ਤਾਪ ਤੇਰੀ। ਖੁਸ਼ੀਆਂ ਦੇ ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਗੁਰਮੇਰੇ ਅਕਾਲ ਤੇ ਗੁਰੂ ਖਾਲਸੇ ਕੀ ਆਨੰਦਾਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।